ਦੋਸਤੋ, ਚੈਨਲ khabar pakki ਅਨਪਲੱਗ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਸਾਹਮਣੇ ਇੱਕ ਹੋਰ ਰਿਪੋਰਟ ਲੈ ਕੇ ਪੇਸ਼ ਹੋਇਆ ਹਾਂ। ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜਾ ਬੀਤੀ ਰਾਤ ਸੈਕਟਰ ਅਠਾਰਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜਿਹੜੀ ਇਹ ਦੋ ਗੁੱਟਾਂ ਦੇ ਦਰਮਿਆਨ ਜਿਹੜੀ ਇਹ ਜੰਗ ਹੋਈ ਹੈ। ਦੱਸਿਆ ਜਾਂਦਾ ਹੈ ਕਿ ਸੈਡ ਸੰਧੂ ਤੇ ਉੱਲੂ ਰਾਮਗੜੀਆ ਨਾਮ ਦੇ ਦੋ ਸ਼ਖਸ ਆਪਸ ਦੇ ਵਿੱਚ ਭਿੜ ਚੁੱਕੇ ਨੇ। ਇਹ ਦੱਸਿਆ ਜਾਂਦਾ ਹੈ ਕਿ ਦੋਹੇ ਗੈਂਗਾਂ ਦੇ ਉੱਪਰ ਪਹਿਲਾਂ ਵੀ ਪੰਜ ਪੰਜ ਕੇਸ ਪੈਂਡਿੰਗ ਨੇ। ਇਹ ਇਹ ਆਪਸ ਦੇ ਵਿੱਚ ਪਹਿਲਾਂ ਵੀ ਸ਼ਹਿਰ ਦੇ ਵਿੱਚ ਕਾਫੀ ਵਾਰ ਇੱਕ ਦੂਜੇ ਦੇ ਖਿਲਾਫ ਇਹ ਲੜ ਚੁੱਕੇ ਨੇ। ਇਸ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਤਣਾਅ ਦਾ ਮਾਹੌਲ ਹੈ। ਸੋ ਇਸ ਦੇ ਵਾਸਤੇ ਮੈਂ ਪਰਮ ਵਾਲੀਆ ਡੀਜੀਪੀ ਜੀ ਨੂੰ ਕੁਐਸਚਨ ਕਰਨਾ ਚਾਹੁੰਦਾ ਹੈ ਕਿ ਇਹ ਪ੍ਰਸ਼ਾਸਨ ਕਦੋਂ ਤੱਕ ਸੁੱਤਾ ਰਹੇਗਾ? ਕਦੋਂ ਤੱਕ ਇਹ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਸ਼ਹਿਰ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਰਹਿਣਗੇ? ਇਹ ਦੱਸਿਆ ਜਾਂਦਾ ਹੈ ਸੈਡ ਸੰਧੂ ਦੇ ਨਾਮ ਦੇ ਸ਼ਖਸ ਦੇ ਉੱਪਰ ਪਹਿਲਾਂ ਵੀ ਕਈ ਆਰੋਪਾਂ ਲੱਗ ਚੁੱਕੀਆਂ ਨੇ। ਇਹ ਕਈ ਵਾਰ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ, ਪਰ ਉਦੋਂ ਵੀ ਪ੍ਰਸ਼ਾਸਨ ਸੁੱਤਾ ਰਿਹਾ ਤੇ ਹੁਣ ਵੀ ਪ੍ਰਸ਼ਾਸਨ ਸੁੱਤਾ ਪਿਆ ਆ। ਮੈਂ ਉਮੀਦ ਕਰਦਾ ਕਿ ਜਦ ਤੱਕ ਅਸੀਂ ਅਗਲੀ ਰਿਪੋਰਟ ਬਣਾਵਾਂਗੇ, ਪ੍ਰਸ਼ਾਸਨ ਆਪਣਾ ਕੰਮ ਕਰੇਗਾ। ਪੰਜਾਬ ਦੇ ਜਿਹੜੇ ਇਹ ਦੋ ਨੋਟੋਰੀਅਸ ਗੈਂਗਸਟਰ, ਇਹ ਸੈਡ ਸੰਧੂ ਤੇ ਉੱਲੂ ਰਾਜਗੜੀਆ, ਇਹ ਕੈਟਾਗਰੀ ਏ ਦੇ ਗੈਂਗਸਟਰ ਨੇ। ਪੰਜਾਬ ਦੀ ਟੀਮ ਪਹਿਲਾਂ ਵੀ ਏਜੀਟੀਐਫ ਇਹਨਾਂ ਦੇ ਖਿਲਾਫ ਕਾਫੀ ਸਰਚ ਆਪਰੇਸ਼ਨ ਚਲਾ ਚੁੱਕੀ ਹੈ, ਪਰ ਇਹ ਇੰਨੇ ਸ਼ਾਤਿਰ ਨੇ ਕਿ ਅੱਜ ਤੱਕ ਪੰਜਾਬ ਪੁਲਿਸ ਦੇ ਹੱਥ ਨਹੀਂ ਆਏ। ਦੱਸਿਆ ਜਾਂਦਾ ਹੈ ਕਿ ਰਾਜਸਥਾਨ ਦੇ ਜੈਸਲਮੇਰ ਤੋਂ ਲੈ ਕੇ ਯੂਪੀ ਦੇ ਪਾਣੀਪਤ ਤੱਕ ਇਹਨਾਂ ਦੇ ਟਿਕਾਣੇ ਨੇ। ਇਹਨਾਂ ਦੀਆਂ ਬਾਹਰ ਅਠਾਰਾਂ ਇਹ ਮਹਾਰਾਸ਼ਟਰ, ਯੂਪੀ, ਇਹ ਪੂਰੇ ਸਾਊਥ ਤੱਕ ਇਹ ਟਰੈਵਲ ਕਰਦੇ ਨੇ। ਇਹਨਾਂ ਦੇ ਕੋਲ ਸਫਿਸਟੀਕੇਟਡ ਵੈਪਨ ਵੀ ਨੇ। ਇਹਨੇ ਰਾਤ ਨੂੰ ਬਾਹਰ ਨਿਕਲਦੇ ਨੇ। ਜ਼ਿਆਦਾਤਰ ਆਪਰੇਸ਼ਨ ਇਹਨਾਂ ਦੇ ਰਾਤ ਨੂੰ ਚੱਲਦੇ ਨੇ, ਜਿੱਥੇ ਕਿ ਇੱਕ ਮਰਦਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ ਤੇ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਭਾਰੀ ਵਸੂਲੀ ਬਰਾਮਦ ਕਰਦੇ ਨੇ। ਜੇ ਕੋਈ ਉਹਨਾਂ ਨੂੰ ਵਸੂਲੀ ਨਹੀਂ ਕਰਦਾ ਤਾਂ ਉਹਦੇ ਉੱਪਰ ਇਹ ਹਮਲਾ ਵੀ ਕਰਦੇ ਨੇ। ਇਹਨਾਂ ਦੇ ਗੈਂਗਸਟਰ ਪੰਜ ਤੋਂ ਪੰਜ ਰਾਤ ਨੂੰ ਪੂਰੇ ਸ਼ਹਿਰ ਦੇ ਵਿੱਚ ਖੌਫ ਦਾ ਮਾਹੌਲ ਬਣਾ ਕੇ।